ਹਾਂਜੀ ਪ੍ਰਧਾਨ ਜੀ ਜਿਹੜੀ ਅੱਜ ਮੀਟਿੰਗ ਹੋਈ ਹੈ ਉਸ ਬਾਰੇ ਕੀ ਤੁਹਾਡਾ ਵਿਚਾਰ ਹੈ ਕਿਸ ਤਰ੍ਹਾਂ ਕੇ ਸਰਗਾਰੀ ਤੁਹਾਡੀ ਅੱਜ ਮੀਟਿੰਗ ਹੋਈ ਸਰਿੰਦਰ ਸਿੰਘ ਕੈਰੋਂ ਨੈਸ਼ਨਲ ਪ੍ਰੈਜ਼ੀਡੈਂਟ ਨੀਤੀ ਜ਼ਰੂਰ ਵੱਲੋਂ ਅੱਜ ਮੇਲਣਾ ਪੂਰੀ ਸਾਰੀ ਟੀਮ ਅੱਥੇ ਪਹੁੰਚੀ ਹੈ ਹੜਪ੍ਰੀਤਾ ਵਾਸਤੇ ਜੋ ਸਾਡੇ ਬਜ਼ੁਰਗ ਭੈੜਾ ਬੱਚੇ ਜਿਹੜੀ ਸਾਡੀ ਮਾਰ ਪਈ ਹੈ ਹੜ ਦੀ ਪੰਜਾਬ ਦੇ ਵਿੱਚ ਉਹਦੇ ਵਾਸਤੇ ਅੱਜ ਸਾਰੀ ਜਿਹੜੀ ਹੈ ਲਿਸਟ ਤਿਆਰ ਕੀਤੀ ਹੈ ਕਿ ਜਿਹੜੀ ਉਥੇ ਸਾਡੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਇਆ ਹੈ ਪਿੰਡਾਂ ਦੇ ਵਿੱਚ ਉਹਦੇ ਲੋੜਵੰਦ ਪਰਿਵਾਰਾਂ ਵਾਸਤੇ ਅਸੀਂ ਦਵਾਈਆਂ ਰਾਸ਼ਨ ਜੋ ਵੀ ਸਾਡੀ ਐਂਟੀ ਕਰੈਮ ਵੱਲੋਂ ਦਿੱਤਾ ਜਾਊਗਾ ਉਹ ਅਸੀਂ ਇਹਨਾਂ ਲੋੜਵੰਦ ਪਰਿਵਾਰਾਂ ਨੂੰ ਉੱਥੇ ਸਹਾਇਤਾ ਕਰਕੇ ਆਣੀ ਹੈ ਦਵਾਈਆਂ ਵੀ ਦੇ ਕੇ ਆਣੀ ਹੈ ਰਾਸ਼ਨ ਵੀ ਜੋ ਸਾਡਾ ਬੰਦਾ ਉਹਨਾਂ ਨੂੰ ਪਹੁੰਚਾਉਣਾ ਹੈ ਕਿ ਬਹੁਤ ਵੱਡੀ ਸਾਡੇ ਪੰਜਾਬ ਦੇ ਵਿੱਚ ਪਹਿਲਾਂ 88 ਦੇ ਵਿੱਚ ਮਾਰ ਪਈ ਸੀ ਅੱਜ 2025 ਦੇ ਵਿੱਚ ਸਾਡਾ ਜਿਹੜਾ ਪੰਜਾਬ ਸਾਰਾ ਜੋ ਪਕੇ ਪਸਲੋਂ ਤੋੜ ਹੋ ਗਿਆ ਲੋਕਾਂ ਦੇ ਜਾਨਵਰ ਮੱਝਾਂ ਦਾਵਾ ਦੇਖੋ ਕਿੰਨਾ ਸਾਡੀ ਗੋਟੀ ਆਈ ਹੈ ਕਿ ਪੰਜਾਬ ਦੇ ਵਿੱਚ ਇਸ ਕਰਕੇ ਜਿਹੜੀਆਂ ਸਾਰੀਆਂ ਸੰਤਾਵਾਂ ਜਿਹੜੀਆਂ ਉੱਥੇ ਸੇਵਾ ਕਰ ਰਹੀਆਂ ਨੇ ਸਾਡੇ ਐਂਟੀ ਕਰੈਬ ਨੇ ਵੀ ਸਾਰਾ ਵਿਚਾਰ ਬਣਾਇਆ ਕਿ ਅਸੀਂ ਵੀ ਉਸ ਲੋੜਵੰਦ ਪਰਿਵਾਰਾਂ ਵੀ ਜਾ ਕੇ ਸੇਵਾ ਕਰਨੀ ਹੈ ਆ ਤੋਂ ਜੋ ਸਾਡਾ ਕੋ ਦਵਾਇਆਂ ਰਾਜਾ ਨਾਚਨ ਦਾ ਜਿੰਨਾ ਵੀ ਹੋ ਸਕਿਆ ਉਹ ਸਾਰਾ ਅਸੀਂ ਜਿੱਤੇ ਹਰ ਬੇਚਾ ਨੂੰ ਜੀਤੇ ਆ ਲਾਇਆ ਉਹਦੇ ਵਾਸਤੇ ਆ ਜਿਹੜੀ ਹੁਣ ਆਪਣੇ ਮੀਟਿੰਗ ਰੱਖੀ ਹੈ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆਪਣੀ ਐਂਟੀਗ੍ਰਾਮ ਟੀਮ ਦਾ ਜੋ ਜੋ ਪੂਰਾ ਮੇਰੇ ਨਾਲ ਸਾਥ ਦੇ ਰਹੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜੀ ਅੱਜ ਤੁਸੀਂ ਮੀਟਿੰਗ ਕੀਤੀ ਹੈ ਇਹਦੇ ਵਿੱਚ ਕੀ ਕੀ ਰਾਸ਼ਨ ਦੇਣਾ ਕਿਉਂਕਿ ਰਾਸ਼ਨ ਲੋਕਾਂ ਨੂੰ ਉਹ ਚਲਾ ਗਿਆ ਹੈਗਾ ਤੁਹਾਡਾ ਇੱਥੇ ਐਂਟੀਗ੍ਰਾਮ ਐਂਟੀਗ੍ਰਾਮ ਕਿਹੜੀ ਚੀਜ਼ ਖਾਸ ਦੇਣੀ ਹੈਗੀ ਹੈ ਇਹਦੇ ਵਿੱਚ ਉੱਥੇ ਬਹੁਤ ਜ਼ਿਆਦਾ ਲੋੜ ਹੈ ਜਿੱਦਾਂ ਮੱਛਰ ਹੈਗਾ ਆ ਬਹੁਤ ਹੋਰ ਦਵਾਈਆਂ ਚਾਹੀਦੀਆਂ ਆ ਸਾਨੂੰ ਦਵਾਈਆਂ ਵਾਸਤੇ ਜਿੱਦਾਂ ਬੱਚੇ ਬਿਮਾਰ ਹੋ ਰਹੇ ਹਨ ਕੋਈ ਮੱਛਰਦਾਨੀਆਂ ਹੋਈਆਂ ਜਿੱਦਾਂ ਕੋਈ ਉੱਥੇ ਮੈਡੀਕਲ ਦੀ ਸਹੂਲਤ ਹੈ ਉਹ ਸਾਰਾ ਸਾਰਾ ਉੱਥੇ ਜੂਸ ਹੋਇਆ ਜੋ ਵੀ ਚਾਹੀਦਾ ਸੀ ਡਾਈਪਰ ਹੋਏ ਬੱਚਿਆਂ ਦੇ ਦਵਾਈਆਂ ਹੋਈਆਂ ਇਹਦੇ ਵਿੱਚ ਅਸੀਂ ਸਾਰਾ ਉਹ ਚਰਵਾਇਆ ਉੱਥੇ ਮੈਡੀਕਲ ਦੀ ਜ਼ਿਆਦਾ ਸਹੂਲਤ ਅਸੀਂ ਦੇ ਰਹੇ ਹਾਂ ਕਿਉਂਕਿ ਜਿਹੜੀ ਮੈਡੀਕਲ ਦੀ ਸਹੂਲਤ ਹੈ ਉੱਥੇ ਬਹੁਤ ਜ਼ਿਆਦਾ ਹੈ ਤੇ ਕੁਝ ਉੱਥੇ ਜਿਹੜੇ ਬੰਦੇ ਆ ਜਿਹੜੇ ਬੱਚੇ ਪਾਣੀ ਟੁੱਟਨੇ ਆਇਆ ਖੇਤਾ ਵਾਸਤੇ ਉਹ ਨਹੀਂ ਕੋਈ ਘੋੜਿਆ ਬਾਰਿਆ ਦਾ ਜਿਹਾ ਵੀ ਕਰਕੇ ਅਸੀਂ ਲਿਜਾ ਰਹੇ ਹਾਂ ਉਹ ਵੀ ਦੇਖਾਂਗੇ ਜੋ ਸੇਵਾ ਸਾਡੀ ਉਹ ਕਹਿਣਗੇ ਅਸੀਂ ਉਹ ਕਰਕੇ ਆਵਾਂਗੇ ਕਿੰਨੀ ਤਰੀ ਨੂੰ ਜਾ ਰਹੀ ਹੈ ਜੀ ਅਸੀਂ ਬੁੱਧਵਾਰ ਦੇ ਤਰੀ ਨੂੰ ਮਤਲਬ ਸਾਰਾ ਰਾਤ ਉੱਥੇ ਲੈ ਕੇ ਜਾਣਾ ਹੈ ਸਾਡੀ ਬੁੱਧਵਾਰ ਪੂਰੀ ਉਸ ਟੀਮ ਜਾ ਰਹੀ ਜਿੱਥੇ ਵੀ ਲੋੜ ਹੋਏਗੀ ਅਸੀਂ ਉੱਥੇ ਜਾਵਾਂਗੇ ਮੈਂ ਉਹ ਬਹੁਤਾਂ ਤੇ ਬੰਨ ਟੱਪੇ ਹੈਗੇ ਆ ਬਹੁਤਾਂ ਦੇ ਪਾਣੀ ਕਿਸੇ ਏਰੀਆ ਕੋਈ ਏਰੀਆ ਆਪਾਂ ਕਰਟ ਕੀ ਕੀਤਾ ਕ ਜਾਂ ਕਿਸੇ ਵੀ ਜਗ੍ਹਾ ਤੁਸੀਂ ਕਿਸੇ ਜਗ੍ਹਾ ਦੇ ਜਿੱਥੇ ਲੋੜ ਹੋਏਗੀ ਜਾਂ ਢਰਮਾ ਹੋ ਗਿਆ ਜਾਂ ਹਰੀ ਕਪਤਰ ਹੋ ਗਿਆ ਇੱਧਰ ਦੇ ਪਾਸੇ ਜਿੱਥੇ ਵੀ ਸਾਨੂੰ ਨਜ਼ਰ ਆਏਗਾ ਜਿਹੜੇ ਲੋੜਵੰਦ ਜਿਨ੍ਹਾਂ ਨੂੰ ਚਾਹੀਦਾ ਹੋਇਆ ਅਸੀਂ ਉਹਨਾਂ ਨੂੰ ਪਹੁੰਚਾ ਕੇ ਆਂ